ਵਾਹਿਗੁਰੂ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ ਜੀ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ ਜੀ। ਮੁੱਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀਂ। ਮੇਰੀ ਲੱਗੀ ਪ੍ਰੀਤੀ ਨੂੰ ਸਤਿਗੁਰਾ ਤੂੰ ਐਵੇਂ ਨਾ ਤੋੜੀਂ। ਮੇਰੇ ਆਪਣੇ ਹੋਏ ਬੇਗਾਨੇ, ਲੋਕੀ ਮਾਰਨ ਮਿਹਣੇ ਤਾਨੇ। ਮੇਰੇ ਆਪਣੇ ਹੋਏ ਬੇਗਾਨੇ, ਲੋਕੀ ਮਾਰਨ ਮਿਹਣੇ ਤਾਨੇ। ਤੇਰਾ ਪੱਲਾ ਫੜਿਆ ਐ, ਤੇਰਾ ਪੱਲਾ ਹੀ ਫੜਿਆ ਐ, ਤੋੜੀਂ ਨਾ ਅੱਧਕ ਵਿਚਾਲੇ। ਜੀ ਮੁੱਖ ਦੁਨੀਆ ਮੋੜ ਲਵੇ, ਸਤਿਗੁਰਾ ਤੂੰ ਮੁਖੜਾ ਨਾ ਮੋੜੀਂ। ਤੇਰੀ ਖਾਤਰ ਸਤਿਗੁਰ ਪਿਆਰੇ, ਤੋੜ ਚੁੱਕਾ ਮੈਂ ਰਿਸ਼ਤੇ ਸਾਰੇ। ਤੇਰੀ ਖਾਤਰ ਸਤਿਗੁਰ ਪਿਆਰੇ, ਤੋੜ ਚੁੱਕਾ ਮੈਂ ਰਿਸ਼ਤੇ ਸਾਰੇ। ਤੇਰੀ ਖਾਤਰ, ਤੇਰੀ ਖਾਤਰ, ਤੇਰੀ ਖਾਤਰ, ਤੇਰੀ ਖਾਤਰ, ਜੇ ਮੁੱਖ ਦੁਨੀਆ ਮੋੜ ਲਵੇ, ਸਤਿਗੁਰਾ ਤੂੰ ਮੁਖੜਾ ਨਾ ਮੋੜੀਂ। ਜੀ ਮੁੱਖ ਦੁਨੀਆ ਮੋੜ ਲਵੇ। ਤੇਰੀ ਖਾਤਰ ਸਤਿਗੁਰ ਪਿਆਰੇ, ਤੇਰੀ ਖਾਤਰ ਸਤਿਗੁਰ ਪਿਆਰੇ, ਮੇਰੇ ਆਪਣੇ ਹੋਏ ਬੇਗਾਨੇ, ਲੋਕੀ ਮਾਰਨ ਮਿਹਣੇ। ਕਹਿੰਦੇ ਕੀ ਰੱਖਿਆ ਗੁਰੂ ਘਰ ਤੇਰਾ, ਕਹਿੰਦੇ ਕੀ ਰੱਖਿਆ ਗੁਰੂ ਵਿੱਚ ਤੇਰਾ। ਨਾ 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 ਨਾ। ਕਹਿੰਦੇ ਕੀ ਰੱਖਿਆ ਗੁਰੂ ਘਰ ਤੇਰਾ, ਕੀ ਰੱਖਿਆ ਗੁਰੂ ਵਿੱਚ ਤੇਰਾ। ਨਾ ਤੇਰੀ ਮੇਰੀ ਪ੍ਰੀਤ ਪੁਰਾਣੀ, ਇਹ ਗੱਲ ਅੱਜ ਤੱਕ ਕਿਸੇ ਨਾ ਜਾਣੀ। ਸਤਿਗੁਰਾ ਤੇਰੀ ਮੇਰੀ ਪ੍ਰੀਤ ਪੁਰਾਣੀ, ਇਹ ਗੱਲ ਅੱਜ ਤੱਕ ਕਿਸੇ ਨਾ ਜਾਣੀ। ਤੇਰਾ ਮੇਰਾ ਪਿਆਰ ਪੁਰਾਣਾ, ਤੇਰਾ ਮੇਰਾ ਪਿਆਰ ਪੁਰਾਣਾ, ਇਹ ਗੱਲ ਅੱਜ ਤੱਕ ਕਿਸੇ ਨਾ ਜਾਣਾ, ਇਹ ਵੀ ਹੁਣ ਤੱਕ ਕਿਸੇ ਨਹੀਂ ਜਾਣਾ। ਤੇਰਾ ਪੱਲਾ ਫੜਿਆ ਏ ਸਤਿਗੁਰਾ, ਤੋੜੀਂ ਨਾ ਅੱਧਕ ਵਿਚਾਲੇ। ਜੀ ਮੁੱਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀਂ, ਸਤਿਗੁਰਾ ਤੂੰ ਮੁਖੜਾ ਨਾ ਮੋੜੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।